ਇੱਕ ਸੀ ਕਾਂ, ਇੱਕ ਸੀ ਚਿੜੀ। ਤੇ ਨਾ ਚਿੜੀ ਨੂੰ ਲੱਭਾ ਗਲੇਲਾ ਤੇ ਕਾਂ ਉਹਦੇ ਕੋਲ ਖੋਹ ਕੇ ਲੈ ਜਾਂਦਾ। ਚਿੜੀ ਕਹਿੰਦੀ ਕਾਂ ਨੂੰ, "ਮੈਨੂੰ ਗਲੇਲਾ ਦੇ ਦੇ।" ਉਹ ਕਹਿੰਦਾ, "ਮੈਂ ਨਹੀਂ ਦੇਣਾ, ਮੈਂ ਤੇਰੇ ਕੋਲ ਖੋਹ ਲਿਆ, ਮੈਂ ਖਾਣਾ ਐ।" ਚਿੜੀ ਕਹਿੰਦੀ, "ਮੈਨੂੰ ਭੁੱਖ ਲੱਗੀ ਆ, ਮੈਨੂੰ ਦੇ ਦੇ ਗਲੇਲਾ।" ਉਹ ਦਿੰਦਾ ਨਹੀਂ। ਉਹ ਨਾ ਕਿੱਕਰ 'ਤੇ ਬੈਠ ਜਾਂਦਾ। ਕਿੱਕਰ ਇੱਕ ਪੇੜ ਹੁੰਦਾ ਆ, ਉੱਥੇ ਜਾ ਕੇ ਬੈਠ ਜਾਂਦਾ ਉੱਪਰ। ਚਿੜੀ ਕਿੱਕਰ ਨੂੰ ਕਹਿੰਦੀ ਆ, "ਕਿੱਕਰ, ਕਿੱਕਰ, ਤੂੰ ਕਾਂ ਨੂੰ ਉਡਾ ਦੇ।" ਕਿੱਕਰ ਕਹਿੰਦੀ, "ਮੈਂ ਕਿਉਂ ਉਡਾਵਾਂ? ਤੂੰ ਹੀ ਆ ਕੇ ਬਹਿ ਜਾ ਮੇਰੇ ਉੱਤੇ।" ਤੇ ਫਿਰ ਚਿੜੀ ਬੜਾ ਰੋਂਦੀ ਆ। ਚਿੜੀ ਕਹਿੰਦੀ, "ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।" ਫੇਰ ਉਹ ਜਾਂਦੀ ਆ ਤਰਖਾਣ ਕੋਲ। ਕਹਿੰਦੀ, "ਤਰਖਾਣ, ਤਰਖਾਣ," ਜਿਹੜਾ ਮਤਲਬ ਲੱਕੜਾਂ ਵੱਢਦਾ ਆ, ਉਹਦੇ ਕੋਲ ਜਾਂਦੀ ਆ। ਉਹ ਕਹਿੰਦੀ, "ਤਰਖਾਣ, ਤੂੰ ਮੈਂ ਨਾ ਕਿੱਕਰ ਵੱਢ ਦੇ।" ਉਹ ਕਹਿੰਦਾ, "ਮੈਂ ਕਿਉਂ ਵੱਢਾਂ ਕਿੱਕਰ ਨੂੰ? ਕਿੱਕਰ ਨੇ ਮੇਰਾ ਕੀ ਗਵਾਇਆ?" ਉਹ ਫੇਰ ਬਹੁਤ ਰੋਂਦੀ ਆ। ਕਹਿੰਦੀ, "ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।" ਫੇਰ ਉਹ ਜਾਂਦੀ ਆ ਰਾਜੇ ਕੋਲ ਚਿੜੀ। ਚਿੜੀ ਰਾਜੇ ਨੂੰ ਜਾ ਕੇ ਕਹਿੰਦੀ ਆ, "ਰਾਜਾ, ਰਾਜਾ, ਤੂੰ ਤਰਖਾਣ ਨੂੰ ਬੰਨ੍ਹ ਦੇ, ਅੰਦਰ ਬੰਦ ਕਰ ਦੇ।" ਉਹ ਕਹਿੰਦਾ, "ਮੈਂ ਕਿਉਂ ਬੰਦ ਕਰਾਂ? ਉਹਨੇ ਕਿਹੜਾ ਕੋਈ ਗੁਨਾਹ ਕੀਤਾ ਆ?" ਉਹ ਫੇਰ ਰੋਂਦੀ ਆ ਚਿੜੀ। ਕਹਿੰਦੀ, "ਰਾਜਾ ਤਰਖਾਣ ਬੰਨ੍ਹੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।" ਫੇਰ ਉਹ ਜਾਂਦੀ ਆ ਰਾਣੀ ਕੋਲ। ਕਹਿੰਦੀ, "ਰਾਣੀ, ਰਾਣੀ, ਤੂੰ ਰਾਜੇ ਨਾਲ ਰੁੱਸ ਜਾ।" ਉਹ ਕਹਿੰਦੀ, "ਮੈਂ ਕਿਉਂ ਰੁੱਸਾਂ? ਰਾਜਾ ਮੇਰਾ ਕਿ ਮੇਰੇ ਨਾਲ ਲੜਿਆ ਥੋੜ੍ਹੀ ਆ।" ਤੇ ਉਹ ਫੇਰ ਰੋਂਦੀ ਆ। ਕਹਿੰਦੀ, "ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਨੂੰ ਬੰਨ੍ਹੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।" ਫੇਰ ਉਹ ਜਾਂਦੀ ਆ ਸੱਪ ਕੋਲ। ਕਹਿੰਦੀ, "ਸੱਪ, ਸੱਪ, ਤੂੰ ਰਾਣੀ ਨੂੰ ਡੰਗ ਦੇ।" ਉਹ ਕਹਿੰਦਾ, "ਮੈਂ ਕਿਉਂ ਡੰਗਾਂ ਰਾਣੀ ਨੂੰ? ਮੈਨੂੰ ਤਾਂ ਰਾਜੇ ਨੇ ਮਾਰ ਦੇਣਾ ਆ।" ਉਹ ਫੇਰ ਬੜਾ ਰੋਂਦੀ ਆ ਚਿੜੀ। ਉਹ ਫੇਰ ਉਹੀ ਗਾਣਾ ਬੋਲਦੀ ਆ, "ਸੱਪ ਰਾਣੀ ਨੂੰ ਡੰਗੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਬੰਨ੍ਹੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।" ਫੇਰ ਉਹ ਜਾਂਦੀ ਆ ਸੋਟੇ ਕੋਲ। ਉਹ ਸੋਟੇ ਨੂੰ ਜਾ ਕੇ ਕਹਿੰਦੀ, ਡੰਡਾ, ਡੰਡਾ ਜਿਹੜਾ ਹੁੰਦਾ ਆ, ਉਹਨੂੰ ਕਹਿੰਦੀ ਆ, "ਤੂੰ ਸੋਟੇ, ਸੋਟੇ, ਤੂੰ ਸੱਪ ਨੂੰ ਮਾਰ ਦੇ।" ਉਹ ਕਹਿੰਦਾ, "ਮੈਂ ਕਿਉਂ ਮਾਰਾਂ ਸੱਪ ਨੂੰ? ਸੱਪ ਨੇ ਮੇਰਾ ਕੀ ਗਵਾਇਆ?" ਫੇਰ ਉਹ ਬੜਾ ਰੋਂਦੀ। ਕਹਿੰਦੀ, "ਸੋਟਾ ਸੱਪ ਨੂੰ ਮਾਰੇ ਨਾ, ਸੱਪ ਰਾਣੀ ਨੂੰ ਡੰਗੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਬੰਨ੍ਹੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।" ਫੇਰ ਉਹ ਜਾਂਦੀ ਆ ਅੱਗ ਕੋਲ।
ਕਹਿੰਦੀ, ਅੱਗ ਅੱਗ, ਤੂੰ ਸੋਟੇ ਨੂੰ ਸਾੜ ਦੇ। ਅੱਗ ਵੀ ਜਵਾਬ ਦੇ ਦਿੰਦੀ ਆ, ਕਹਿੰਦੀ, ਮੈਂ ਕਿਉਂ ਸਾੜਾਂ ਸੋਟੇ ਨੂੰ? ਫੇਰ ਉਹ ਚਿੜੀ ਰੋਂਦੀ ਆ, ਕਹਿੰਦੀ, ਅੱਗ ਸੋਟੇ ਨੂੰ ਸਾੜੇ ਨਾ, ਸੋਟਾ ਸੱਪ ਨੂੰ ਮਾਰੇ ਨਾ, ਸੱਪ ਰਾਣੀ ਨੂੰ ਡੰਗੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਬੰਨ੍ਹੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਉਹ ਜਾਂਦੀ ਆ ਪਾਣੀ ਕੋਲ, ਕਹਿੰਦੀ, ਪਾਣੀ ਪਾਣੀ, ਤੂੰ ਅੱਗ ਨੂੰ ਬੁਝਾ ਦੇ। ਪਾਣੀ ਕਹਿੰਦਾ, ਮੈਂ ਕਿਉਂ ਬੁਝਾਵਾਂ ਅੱਗ ਨੂੰ? ਉਹ ਫੇਰ ਚਿੜੀ ਰੋਂਦੀ ਆ। ਫੇਰ ਚਿੜੀ ਕਹਿੰਦੀ, ਪਾਣੀ ਅੱਗ ਬੁਝਾਵੇ ਨਾ, ਅੱਗ ਸੋਟੇ ਨੂੰ ਸਾੜੇ ਨਾ, ਸੋਟਾ ਸੱਪ ਨੂੰ ਮਾਰੇ ਨਾ, ਸੱਪ ਰਾਣੀ ਨੂੰ ਡੰਗੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਬੰਨ੍ਹੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਉਹ ਜਾਂਦੀ ਆ ਊਠ ਕੋਲ, ਕਹਿੰਦੀ, ਊਠ ਊਠ, ਪਾਣੀ ਗੰਦਾ ਕਰ ਦੇ। ਉਹ ਕਹਿੰਦਾ, ਮੈਂ ਕਿਉਂ ਪਾਣੀ ਗੰਦਾ ਕਰਾਂ, ਮੈਂ ਤਾਂ ਪਾਣੀ ਪੀਣਾ ਹੁੰਦਾ ਆ। ਉਹ ਫੇਰ ਚਿੜੀ ਰੋਂਦੀ ਆ, ਕਹਿੰਦੀ, ਊਠ ਪਾਣੀ ਗੰਦਾ ਕਰੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਸੋਟੇ ਨੂੰ ਸਾੜੇ ਨਾ, ਸੋਟਾ ਸੱਪ ਨੂੰ ਮਾਰੇ ਨਾ, ਸੱਪ ਰਾਣੀ ਨੂੰ ਡੰਗੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਰਖਾਣ ਬੰਨ੍ਹੇ ਨਾ, ਤਰਖਾਣ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਗਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਉਹ ਜਾਂਦੀ ਆ ਚੂਹੇ ਕੋਲ, ਕਹਿੰਦੀ, ਚੂਹੇ ਚੂਹੇ, ਤੂੰ ਨਾ ਊਠ ਦੀ ਨਕੇਲ ਕੱਢ ਲਿਆ। ਉਹ ਕਹਿੰਦਾ, ਠੀਕ ਆ, ਮੈਂ ਕੱਢ ਲਿਆਉਣਾ। ਚੂਹਾ ਊਠ ਦੀ ਨਕੇਲ ਕੱਢਣ ਗਿਆ। ਊਠ ਕਹਿੰਦਾ, ਮੇਰੀ ਨਾ ਨਕੇਲ ਕੱਢੀਂ, ਮੈਂ ਪਾਣੀ ਗੰਦਾ ਕਰ ਦਿੰਦਾ ਆ। ਤੇ ਊਠ ਪਾਣੀ ਕੋਲ ਜਾਂਦਾ ਆ। ਪਾਣੀ ਕਹਿੰਦਾ, ਮੈਨੂੰ ਨਾ ਗੰਦਾ ਕਰੀਂ, ਮੈਂ ਅੱਗ ਨੂੰ ਸਾੜ ਦਿੰਦਾ, ਅੱਗ ਬੁਝਾ ਦਿੰਦਾ ਆ। ਅੱਗ ਕਹਿੰਦੀ, ਮੈਨੂੰ ਨਾ ਬੁਝਾਈਂ, ਮੈਂ ਸੋਟੇ ਨੂੰ ਸਾੜ ਦਿੰਦੀ ਆਂ। ਸੋਟਾ ਕਹਿੰਦਾ, ਮੈਨੂੰ ਨਾ ਸਾੜੀਂ, ਮੈਂ ਸੱਪ ਨੂੰ ਮਾਰ ਦਿੰਦਾ ਆਂ। ਸੱਪ ਕਹਿੰਦਾ, ਮੈਨੂੰ ਨਾ ਮਾਰੀਂ, ਮੈਂ ਰਾਣੀ ਨੂੰ ਡੰਗ ਦਿੰਦਾ। ਰਾਣੀ ਕਹਿੰਦੀ ਆ, ਮੈਨੂੰ ਨਾ ਡੰਗੀਂ, ਮੈਂ ਰਾਜੇ ਨਾਲ ਰੁੱਸ ਜਾਂਦੀ ਆਂ। ਰਾਜਾ ਕਹਿੰਦਾ, ਮੇਰੇ ਨਾਲ ਨਾ ਰੁੱਸੀਂ, ਮੈਂ ਤਰਖਾਣ ਨੂੰ ਬੰਨ੍ਹ ਦਿੰਦਾ। ਤਰਖਾਣ ਕਹਿੰਦਾ, ਮੈਨੂੰ ਨਾ ਬੰਨ੍ਹੀਂ, ਮੈਂ ਕਿੱਕਰ ਨੂੰ ਵੱਢ ਦਿੰਦਾ। ਕਿੱਕਰ ਕਹਿੰਦੀ, ਮੈਨੂੰ ਨਾ ਵੱਢੀਂ, ਮੈਂ ਕਾਂ ਉਡਾ ਦਿੰਦੀ। ਕਾਂ ਕਹਿੰਦਾ, ਮੈਨੂੰ ਨਾ ਉਡਾਈਂ, ਮੈਂ ਗਲੇਲਾ ਸੁੱਟ ਦਿੰਦਾ। ਕਾਂ ਗਲੇਲਾ ਸੁੱਟ ਦਿੰਦਾ ਆ। ਚਿੜੀ ਗਲੇਲਾ ਲੈ ਕੇ ਆਪਣੇ ਘਰ ਜਾਂਦੀ ਆ ਤੇ ਖਾ ਕੇ ਤੇ ਸੌਂ ਜਾਂਦੀ ਆ। ਇਸ ਕਹਾਣੀ ਤੋਂ ਆਪਾਂ ਇਹ ਸਿੱਖਿਆ ਲੈਂਦੇ ਆਂ, ਇਹ ਸਿੱਖਿਆ ਮਿਲਦੀ ਆ ਵੀ ਆਪਾਂ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਕੋਈ ਵੀ ਆਪਾਂ ਕੰਮ ਕਰਦੇ ਆਂ, ਹਿੰਮਤ ਨਾਲ ਕਰੀ ਜਾਓ, ਕਰੀ ਜਾਓ, ਹਾਰੋ ਨਾ। ਉਹ ਚਿੜੀ ਹਾਰੀ ਨਹੀਂ ਤਾਂ ਅਖੀਰ 'ਚ ਉਹਦੀ ਜਿੱਤ ਹੋਈ। ਬਹੁਤ ਵਧੀਆ ਕਹਾਣੀ ਆ, ਬੱਚਿਆਂ ਨੂੰ ਸੁਣਾਓ ਤੇ ਸਾਰੇ ਸੁਣੋ।